ਫਗਵਾੜਾ ਦੇ ਹਨੁਮਾਨ ਗੜੀ ਮੰਦਰ ਦੇ ਸਾਹਮਣੇ ਪੁਲ ਉੱਪਰ ਇੱਕ ਬਾਬੇ ਤੋਂ ਹੀ ਇੱਕ ਬਾਬੇ ਨੇ ਆਪਣੇ ਤਿੰਨ ਸਾਥੀਆਂ ਨਾਲ ਮਿਲ ਕੇ ਉਸ ਨੂੰ ਝਾਂਸਾ ਦੇ ਕੇ ਚਾਰ ਲੱਖ ਦਾ ਸੋਨਾ ਖੋਹ ਲਿਆ ਤੇ ਫਰਾਰ ਹੋ ਗਏ। ਮਾਮਲੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਬਾਬਾ ਇੱਕ ਵਿਅਕਤੀ ਦੇ ਮੋਟਰਸਾਈਕਲ ਉੱਤੇ ਬੈਠ ਕੇ ਦੌੜ ਰਿਹਾ। ਹੈਰਾਨੀ ਦੀ ਗੱਲ ਹੈ ਕਿ ਜਿਸ ਬਾਬੇ ਨੂੰ ਲੁੱਟਿਆ ਗਿਆ ਹੈ, ਉਸ ਦਾ ਵੀ ਮੰਦਰ ਭਗਤਪੁਰਾ ਗਲੀ ਨੰਬਰ ਪੰਜ ਵਿੱਚ ਹੈ, ਜੋ ਖੁਦ ਵੀ ਪੁੱਛਾ ਦਿੰਦਾ ਹੈ। ਪਰ ਜਦੋਂ ਉਸ ਨੂੰ ਇਹ ਪੁੱਛਿਆ ਗਿਆ ਕਿ ਤੁਸੀਂ ਵੀ ਪੁੱਛਾ ਦਿੰਦੇ ਹੋ, ਤੁਸੀਂ ਉਸ ਦੇ ਝਾਂਸੇ ਵਿੱਚ ਕਿੱਦਾਂ ਆ ਗਏ, ਤਾਂ ਬਾਬੇ ਨੇ ਦੱਸਿਆ ਕਿ ਦੋ ਮੋਟਰਸਾਈਕਲ ਸਵਾਰਾਂ ਨੇ ਉਸ ਨੂੰ ਰੁਮਾਲ ਦਿੱਤਾ, ਉਸ ਦੇ ਵਿੱਚ ਪਤਾ ਨਹੀਂ ਕੀ ਸੀ, ਸਾਨੂੰ ਤਾਂ ਪਤਾ ਹੀ ਨਹੀਂ ਚੱਲ ਸਕਿਆ ਕਿ ਕਿਸ ਵੇਲੇ ਉਸ ਨੇ ਸਾਡਾ ਸੋਨਾ ਸਾਡੇ ਸਰੀਰ ਤੋਂ ਲਾਹ ਲਿਆ। ਦੇਖੋ ਬਾਬੇ ਨੇ ਕੀ ਜਾਣਕਾਰੀ ਦਿੱਤੀ ਫਗਵਾੜਾ ਐਕਸਪ੍ਰੈਸ ਨੂੰ, ਦੇਖੋ ਵੀਡੀਓ।
ਹਾਂਜੀ ਬਾਬੇ, ਕੀ ਮਾਮਲਾ ਜੀ?
ਮੇਰਾ ਨਾਮ ਬਾਬਾ ਉਹਦਾ ਸਾਦੇ ਜੀ, ਭਗਤਪੁਰੇ ਬਾਬਾ ਜੀ ਦਾ ਮੰਦਿਰ ਆ।
ਹਾਂਜੀ।
ਤੇ ਉਹਦਾ ਮੇਰਾ ਨਾਮ ਕੁਲਵਿੰਦਰ ਸਿੰਘ ਹੈ।
ਹਾਂਜੀ।
ਤੇ ਅੱਜ ਤੋਂ ਤਿੰਨ ਦਿਨ ਪਹਿਲਾਂ ਮੇਰੀ ਗੁੱਡੀ ਦਾ ਵੱਡੀ ਦਾ ਐਕਸੀਡੈਂਟ ਹੋਇਆ।
ਹੂੰ।
ਤੇ ਐਕਸੀਡੈਂਟ ਹੋਣ ਤੋਂ ਬਾਵਜੂਦ ਫੇਰ ਉਹ ਲੜਕੀ ਨਰੂਲੇ ਡਾਕਟਰ ਦੇ ਦਾਖਲ ਕੀਤੀ।
ਹੂੰ।
ਤੇ ਮੈਂ ਇੱਥੇ ਜੋੜਾ ਡੂਲਰ ਜੂਲਰ ਆ, ਉਹਦੇ ਕੋਲੋਂ ਪੈਸੇ ਲੈ ਕੇ ਗਿਆ ਪੰਜਾਹ ਹਜ਼ਾਰ ਰੁਪਇਆ ਵੱਖਰਾ ਜਮ੍ਹਾਂ ਕਰਾਉਣ ਵਾਸਤੇ।
ਹਾਂਜੀ।
ਸਰ, ਜਦੋਂ ਮੈਂ ਪੁਲ ਦੇ ਥੱਲੇ ਦੀ ਲੰਘਣ ਲੱਗਾ, ਉੱਥੋਂ ਸਬਜ਼ੀ ਲਈ, ਕੋਈ ਚੀਜ਼ ਲਈ, ਖਾਣ ਲਈ, ਲੜਕੀ ਲਈ, ਤੇ ਉਹਦੇ ਬਲੱਡ ਚੜ੍ਹਦਾ ਸੀਗਾ। ਤੇ ਮੈਂ ਪੁਲ ਦੇ ਥੱਲੇ ਗਿਆ ਤਾਂ ਮੈਨੂੰ ਇੱਕ ਬਾਬਾ ਮਿਲਿਆ। ਜਦੋਂ ਬਾਬਾ ਮਿਲਿਆ ਤਾਂ ਮੈਨੂੰ ਪੁੱਛਦਾ ਵੀ ਇੱਥੇ ਪੰਜਾਂ ਪੀਰਾਂ ਦੀ ਜਗ੍ਹਾ ਕਿੱਥੇ ਆ? ਤੇ ਮੈਂ ਉਹਨੂੰ ਕਿਹਾ ਵੀ ਮੈਨੂੰ ਬਾਬਾ ਜੀ ਪੰਜਾਂ ਪੀਰਾਂ ਦੀ ਜਗ੍ਹਾ ਬਾਰੇ ਕੋਈ ਪਤਾ ਨਹੀਂ। ਤੇ ਹਨੂਮਾਨ ਗੜ੍ਹੀ ਦੇ ਕੋਲ ਦੀ ਮੈਂ ਹੋ ਕੇ ਤਾਂ ਜਦੋਂ ਬੱਸ ਅੱਡੇ ਦੇ ਕੋਲੋਂ ਤਾਂਹ ਨੂੰ ਚੜ੍ਹਿਆ ਤੇ ਮੈਨੂੰ ਤੀਵੀਂ ਆਦਮੀ ਨੇ ਇੱਕ ਨੇ ਮੋਟਰਸਾਈਕਲ ਤੇ ਰੋਕ ਲਿਆ। ਰੋਕ ਲਿਆ, ਕਹਿੰਦੇ ਜਿਹੜਾ ਤੁਹਾਡੇ ਕੋਲ ਬਾਬਾ ਖੜਾ ਸੀ, ਪੁੱਛਦਾ ਸੀ ਵੀ ਉਹ ਬਾਬਾ ਕਰਨੀ ਵਾਲਾ ਬਹੁਤ ਆ।
ਮੈਂ ਕਿਹਾ ਯਾਰ ਮੈਂ ਕੀ ਲੈਣਾ ਦੇਣਾ ਜੇ ਕਰਨੀ ਵਾਲਾ। ਕਹਿੰਦੇ ਨਹੀਂ, ਬਹੁਤ ਕਰਨੀ ਵਾਲਾ। ਉਹਨਾਂ ਬੰਦੇ ਨੇ ਰੁਮਾਲ ਦੇ ਵਿੱਚ ਪਤਾ ਨਹੀਂ ਕੀ ਦਿੱਤਾ ਕੀ ਨਹੀਂ ਦਿੱਤਾ, ਤੇ ਉਸ ਬੰਦੇ ਨੂੰ ਉਹ ਗਾਲਾਂ ਕੱਢਣ ਲੱਗ ਗਿਆ ਬਾਬਾ ਜਿਹੜਾ ਸੀਗਾ। ਤੇ ਉਹ ਤੋਂ ਬਾਅਦ ਕਹਿੰਦਾ ਬਾਬਾ ਜੀ ਆਹ ਲਓ ਰੁਮਾਲ, ਚੀਜ਼ਾਂ ਸਾਰੀਆਂ ਉਹਨੇ ਮੇਰੇ ਕੰਨਾਂ ਚੋਂ ਆਪਣੇ ਹੱਥੀਂ ਲਾਹੀਆਂ। ਤੇ ਮੇਰੇ ਇੱਕ ਮਿਸਿਸ ਸੀਗੀ, ਮਿਸਿਸ ਦੇ ਸੀਗੀ ਪੌਣੇ ਦੋ ਤੋਲੇ ਦੀ ਚੈਨ ਸੀ, ਅੱਧੇ ਤੋਲੇ ਦੀ ਸਿੰਗੀ ਸੀ ਬਾਬੇ ਦੀ, ਤੇ ਔਰ ਸ- ਅੱਧਾ ਕੁ ਤੋਲੇ ਦੇ ਟੌਪਸ ਸੀ ਉਹਦੇ ਕੰਨਾਂ ਦੇ ਵਿੱਚ। ਤੇ ਮੇਰੇ ਸੀਗੀਆਂ ਪੌਣੇ ਦੋ ਤੋਲੇ ਦੀਆਂ ਨਾਂਤੀਆਂ ਸੀਗੀਆਂ ਕੰਨਾਂ ਦੇ ਵਿੱਚ, ਇੱਕ ਨਾਂਤੀ ਅੱਧੇ ਤੋਲੇ ਦੀ ਉੱਪਰ ਸੀਗੀ। ਤੇ ਬਸ ਉਹ ਚੀਜ਼ਾਂ ਸਾਰੀਆਂ ਲੈ ਕੇ ਦਸ ਹਜ਼ਾਰ ਬਟੂਏ ਦੇ ਵਿੱਚ ਸੀ, ਉਹ ਵੀ ਲੈ ਕੇ
ਬਾਬਾ ਇਹ ਸਾਰੀ ਵਾਰਦਾਤ ਹੋਈ ਕਿਹੜੀ ਜਗ੍ਹਾ?
ਪੱਕੇ ਰਾਮਣ ਹਨੂਮਾਨ ਗੜ੍ਹੀ ਦੇ ਸਾਹਮਣੇ।
ਸਾਹਮਣੇ ਬਾਹਰ ਹੀ?
ਉੱਪਰ।
ਅੱਛਾ, ਉੱਪਰ ਪੁਲ ਦੇ ਉੱਪਰ।
ਪੁਲ ਦੇ ਉੱਪਰ।
ਤੁਸੀਂ ਕਿੱਥੋਂ ਆ ਰਹੇ ਸੀ?
ਮੈਂ ਸਟਾਰ ਮਿਲ ਦੇ ਮੋੜ ਦੀ ਆ ਰਿਹਾ ਸੀ ਸਬਜ਼ੀ ਲੈ ਕੇ।
ਅੱਛਾ, ਸਬਜ਼ੀ ਪੈਦਲ ਸੀ ਤੁਸੀਂ?
ਨਹੀਂ, ਸਕੂਟਰੀ ਤੇ ਸੀ।
ਨਾਲ ਕੌਣ ਸੀ?
ਮਿਸਿਸ ਸੀ ਮੇਰੀ।
ਉਹਨਾਂ ਨੇ ਤੁਹਾਨੂੰ ਰੋਕਿਆ ਕਿ ਤੁਸੀਂ ਆਪ ਖੜ ਗਏ?
ਉਹ ਨਹੀਂ ਰੋਕਿਆ।
ਕੀ ਕਿਹਾ ਉਹਨਾਂ ਨੇ ਪਹਿਲਾਂ ਤੁਹਾਨੂੰ ਸਟਾਰਟਿੰਗ?
ਉਹਨਾਂ ਨੇ ਇਹ ਕਿਹਾ ਵੀ ਜਿਹੜਾ ਬਾਬਾ ਤੁਹਾਨੂੰ ਪੁਲ ਥੱਲੇ ਮਿਲਿਆ ਵੀ ਉਹ ਬਾਬਾ ਬਹੁਤ ਕਰਨੀ ਵਾਲਾ, ਭਗਤੀ ਵਾਲਾ।
ਹੂੰ ਅੱਛਾ।
ਵੀ ਤੁਸੀਂ ਕੀ ਕਹਿੰਦਾ ਸੀ ਉਹ? ਮੈਂ ਕਿਹਾ ਮੈਨੂੰ ਉਹ ਕਹਿੰਦਾ ਪੰਜਾਂ ਪੀਰਾਂ ਦੀ ਜਗ੍ਹਾ ਦੱਸੋ। ਮੈਂ ਕਿਹਾ ਵੀ ਮੈਨੂੰ ਪੁੱਛਿਆ, ਮੈਂ ਕਿਹਾ ਵੀ ਮੈਨੂੰ ਨਹੀਂ ਇਹਦੇ ਬਾਰੇ ਪਤਾ, ਪੰਜਾਂ ਪੀਰਾਂ ਦੀ ਜਗ੍ਹਾ ਕਿੱਥੇ ਕਿੱਥੇ ਨਹੀਂ।
ਜਦੋਂ ਉਹਨੇ ਸਮਾਨ ਲਾਹਣ ਨੂੰ ਕਿਹਾ ਤੁਹਾਨੂੰ, ਤੁਸੀਂ ਕਿਉਂ ਲਾਹ ਕੇ ਦਿੱਤਾ?
ਹਾਂਜੀ, ਉਹਨਾਂ ਨੇ ਆਹ ਰੁਮਾਲ ਮੇਰੇ ਕੋਲ ਸੀਗਾ, ਦੇ ਗਿਆ ਮੈਨੂੰ ਰੁਮਾਲ। ਜਦ ਮੈਂ ਰੁਮਾਲ ਖੋਲ ਕੇ ਦੇਖਿਆ ਤੇ ਬਸ।
ਸਮਾਨ ਲਾਹਿਆ ਕਿਉਂ?
ਉਹਨਾਂ ਨੇ ਆਪੇ ਲਾ
ਉਹਨੇ ਆਪ ਹੀ ਲਾਇਆ, ਪਤਾ ਹੀ ਨਹੀਂ ਲੱਗਾ ਸਾਨੂੰ ਕੁਛ।
ਜਿਹੜਾ ਜਿਹੜੇ ਬਾਬਾ ਕਹਿੰਦੇ ਤੁਸੀਂ ਮਿਲ ਕੇ ਆਏ ਹੋ, ਉਹ ਬਾਬੇ ਨੂੰ ਤੁਸੀਂ ਮਿਲੇ ਸੀ ਪਹਿਲਾਂ? ਉਹਨੂੰ ਕਿੱਦਾਂ ਪਤਾ ਲੱਗ ਗਿਆ?
ਉਹ ਬਾਬਾ ਪੁਲ ਥੱਲੇ ਮਿਲਿਆ ਪਹਿਲਾਂ ਸਾਨੂੰ।
ਅੱਛਾ, ਇਹਦਾ ਮਤਲਬ ਦੇਖਦਾ ਪਿਆ ਸੀ?
ਕੀ ਪਤਾ ਪਿੱਛੋਂ ਸਾਡੇ ਕੋਈ ਹੋਰ ਬੰਦੇ ਵੀ ਉਹਨਾਂ ਦੇ ਲੱਗੇ ਆ।
ਅੱਛਾ, ਤੇ ਮੁੜ ਕੇ ਤੁਸੀਂ ਉਹ ਬਾਬਾ ਦੇਖਿਆ ਵੀ ਉਹ ਹੈਗਾ ਸੀ?
ਹਾਂ, ਉਹ ਫੇਰ ਆ ਗਿਆ ਮੁੜ ਕੇ ਸਾਡੇ ਕੋਲ, ਕਹਿੰਦੇ ਉਹ ਬਾਬਾ ਆਉਂਦਾ ਉਹਦੇ।
ਉਹ ਵੀ ਸਾਡੇ ਕੋਲ।
ਤੁਸੀਂ ਵੀ ਉੱਥੇ ਥਾਂ ਬਣਾਈ ਹੋਈ ਆ ਪੰਜ ਨੰਬਰ ਗਲੀ ਦੇ ਵਿੱਚ।
ਹਾਂਜੀ।
ਤੇ ਤੁਹਾਡੇ ਨਾਲ ਇਦਾਂ ਹੋ ਗਿਆ, ਇਹ ਕਿੱਦਾਂ?
ਬਸ ਜੀ।
ਤੁਸੀਂ ਵੀ ਪੁੱਛਾ ਦਿੰਦੇ ਹੈਗੇ ਆ ਤੇ ਤੁਹਾਡੇ ਨਾਲ ਇਦਾਂ ਹੋ ਗਿਆ, ਇਹ ਕਿੱਦਾਂ ਹੋ ਗਿਆ?
ਗੱਲ- ਗੱਲ ਇਦਾਂ ਜੀ, ਕਹਿੰਦੇ ਅਕਲ ਤੇ ਪੜਦਾ ਪੈਂਦਾ, ਕੀ ਕਰਦਾ।
ਹਾਂ, ਪਰਦਾ ਪਾਤਾ।
ਪੜਦਾ ਪੈ ਗਿਆ।
ਕੀ ਕੋਈ ਕੈਮਰੇ ਵਗੈਰਾ ਚ ਆਇਆ ਕੁਝ ਦੇਖਿਆ?
ਕੈਮਰੇ 'ਚ ਆਈ ਹੈ, ਉਹਨਾਂ ਦੀ ਵੀਡੀਓ ਆਈ ਹੈ ਜੀ।
ਆ ਗਈ ਹੈ?
ਹਨੂਮਾਨ ਗੜ੍ਹੀ।
ਕਿੰਨੇ ਵਿਅਕਤੀ ਸੀ?
ਉਹ ਚਾਰ ਜਣੇ। ਚੌਥਾ ਹੁਣ ਅਸੀਂ ਦੇਖਿਆ, ਪਹਿਲਾਂ ਨਹੀਂ ਉਹ ਦੇਖਿਆ ਜਿਹੜਾ ਬਾਬੇ ਨੂੰ ਬਿਠਾਲ ਕੇ ਲਗਿਆ।
ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਇਸ ਮਾਮਲੇ 'ਚ?
ਹਾਂਜੀ ਕਰ।
ਕੀ ਮੰਗ ਕਰਦੇ ਹੋ ਇਨਸਾਫ ਦੀ?
ਹੁਣ ਇਹ ਕਹਿੰਦੇ ਆ ਵੀ ਉਹ ਬੰਦਿਆਂ ਨੂੰ ਸਜ਼ਾ ਦਿੱਤੀ ਜਾਵੇ ਔਰ ਫੜਿਆ ਜਾਵੇ, ਕੱਲ ਨੂੰ ਇਦਾਂ ਦੀ ਕੋਈ ਵਾਰਦਾਤ ਨਾ ਹੋਵੇ, ਤਾਂ ਚਲੋ ਬਾਬੇ ਦੀਆਂ ਚੀਜ਼ਾਂ ਉਹ ਵਾਪਸ ਦਿੱਤੀਆਂ ਜਾਣ। ਠੀਕ ਹੈ ਜੀ।
ਅੱਜ ਅਹ, ਵਾਰਦਾਤ ਹੋਈ ਲੁੱਟ ਦੀ, ਉਹਦੇ ਬਾਰੇ ਕੀ ਕਹਿਣਾ ਜੀ?
ਲੁੱਟ ਨਹੀਂ ਜੀ, ਵਾਰਦਾਤ ਹੋਈ ਹੈ। ਇੱਕ ਮੇਰੇ ਕੋਲ ਇਨਫੋਰਮੇਸ਼ਨ ਆਈ ਹੈ, ਅ, ਕੁਲਵਿੰਦਰ ਸਿੰਘ ਜੀ ਨੇ ਮਦਈ, ਉਹਨਾਂ ਨੇ ਦਰਖਾਸਤ ਦਿੱਤੀ ਹੈ ਕਿ ਮੈਨੂੰ ਇੱਕ ਬਾਬਾ ਟੱਕਰਿਆ ਜਿਹੜਾ ਲਾਈਕ ਧਾਰਮਿਕ ਆਸਥਾ ਦੇ ਨਾਲ, ਤੇ ਉਹਨਾਂ ਦੇ ਨਾਲ ਜੋ ਇੱਕ ਦੂਜੇ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਉਹਨੇ ਸੜਕ ਤੇ ਪਹਿਲਾਂ ਵੀ ਤੁਹਾਡੇ ਨਾਲ ਦੁੱਖ ਤਕਲੀਫਾਂ ਇਹ ਉਹ ਆਪਾਂ ਹੱਲ ਕਰ ਦਾਂਗੇ, ਤੇ ਫਿਰ ਉਹ ਗੱਲਾਂ 'ਚ ਲੈ ਕੇ ਤੇ ਸੋਨੇ ਦਾ ਸੋਨੇ ਦੇ ਥੋੜ੍ਹੇ ਜਿਹੇ ਸੋਨੇ ਦੀ ਤੇ ਨਾਲ ਕੁਝ ਕੈਸ਼ ਦੀ ਠੱਗੀ ਹੋਈ ਹੈ, ਜੋ ਫਰਾਡ ਹੈ, ਤੇ ਉਹਦੇ ਰਿਗਾਰਡਿੰਗ ਆਪਾਂ ਅ, ਕਾਨੂੰਨੀ ਕਾਰਵਾਈ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ ਉਹਨਾਂ ਨੂੰ ਫੜਾਂਗੇ ਜਿਨ੍ਹਾਂ ਨੇ ਵੀ ਇਹ ਠੱਗੀ ਕੀਤੀ ਹੈ, ਤੇ ਫੜ ਕੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਤੇ ਕੋਈ ਘਟਨਾ ਕਿਸੇ ਸੀਸੀਟੀਵੀ ਕੈਮਰੇ 'ਚ ਜਾਂ ਕਿਤੇ?
ਉਹ ਦੇਖ ਰਹੇ ਹਾਂ ਜੀ, ਕੁਝ ਸੀਸੀਟੀਵੀ ਫੁਟੇਜ ਮਿਲੀ ਵੀ ਹੈ ਸਾਨੂੰ। ਅਸੀਂ ਫਰਦਰ ਹੁਣ ਅ, ਹਾਲੇ ਇਨੀਸ਼ੀਅਲ ਸਟੇਜ ਹੈ ਜੀ ਇਨਵੈਸਟੀਗੇਸ਼ਨ ਦੀ।
ਕੋਸ਼ਿਸ਼ ਕਰਾਂਗੇ ਸਾਨੂੰ ਕਲੀਅਰ ਮਿਲ ਜਾਏ। ਹਾਲੇ ਜਿਹੜੀ ਸੀਸੀਟੀਵੀ ਹੈ, ਮੈਂ ਤੁਹਾਨੂੰ ਨਹੀਂ ਮੈਂ ਨਹੀਂ ਅਵੇਲੇਬਲ, ਲਾਈਕ ਮਿਲ ਵੀ ਜਾਊਗੀ ਤੁਹਾਨੂੰ, ਚਲੋ ਬਾਹਰੋਂ ਜਿੱਥੋਂ ਆਪਾਂ ਚੈੱਕ ਕੀਤੀ ਹੈ, ਤੁਹਾਨੂੰ ਮੀਡੀਆ ਨੂੰ ਵੀ ਦੇ ਦਿੰਦੇ ਨੇ ਸਾਰੇ। ਤੇ ਕੋਸ਼ਿਸ਼ ਕਰ ਰਹੇ ਹਾਂ, ਮਤਲਬ ਜਲਦੀ ਫੜਾਂਗੇ, ਕਰ ਰਹੇ ਚੈੱਕ ਸੀਸੀਟੀਵੀ।